ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕੁਲਵਿੰਦਰ ਕੌਰ ਫੈਸ਼ਨ ਬੁਟੀਕ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਨਿਊ ਕਨਸੈਪਟ। ਦੇਖ ਸਕਦੇ ਹੋ, ਪਿਓਰ ਮਸਲੀਨ ਦੇ ਉੱਪਰ ਇਹ ਬਹੁਤ ਹੀ ਸੋਹਣਾ ਨੈਕ ਬਣਿਆ ਹੋਇਆ। ਦੇਖੋ, ਵਰਕ ਹੋਇਆ ਵਾ, ਨੀਚੇ ਸਾਰਾ ਪ੍ਰਿੰਟ ਆ ਬਹੁਤ ਸੋਹਣਾ, ਤੇ ਨੀਚੇ ਵੀ ਸਾਰਾ ਇਹਦੇ ਵਰਕ ਹੋਇਆ ਵਾ ਸੂਟ ਦੇ, ਦੇਖ ਸਕਦੇ ਹੋ। ਤੇ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਆ, ਪਿਓਰ ਮਸਲੀਨ ਦੇ ਉੱਪਰ ਸੂਟ ਆ। ਇਹਦਾ ਦੁਪੱਟਾ ਆਊਗਾ ਜੀ, ਦੇਖ ਸਕਦੇ ਹੋ ਤੁਸੀਂ ਇਹਦਾ ਦੁਪੱਟਾ ਵੀ ਪਿਓਰ ਦਾ ਦੁਪੱਟਾ ਇਹਦੇ ਨਾਲ ਲੱਗਿਆ ਹੋਇਆ। ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲ ਜਾਣਗੇ। ਜਿਹੜਾ ਸੈਕਿੰਡ ਕਲਰ ਆ, ਪੀਚ ਜਿਹਾ ਕਲਰ ਆ, ਤੁਸੀਂ ਦੇਖ ਸਕਦੇ ਆ। ਇਦਾਂ ਹੀ ਇਹਦੇ ਵੀ ਗਲੇ ਤੇ ਵਰਕ ਹੋਇਆ ਵਾ, ਬਹੁਤ ਸੋਹਣਾ ਪ੍ਰਿੰਟ ਆ। ਇਹਦਾ ਦੁਪੱਟਾ ਵੀ ਬਹੁਤ ਸੋਹਣਾ ਵਾ, ਦੇਖ ਸਕਦੇ ਹੋ ਦੁਪੱਟੇ ਦਾ ਪ੍ਰਿੰਟ, ਪਿਓਰ ਦਾ ਦੁਪੱਟਾ ਲੱਗਿਆ ਹੋਇਆ ਇਹਦੇ ਤੇ। ਤੇ ਜਿਹੜਾ ਇਹਦਾ ਨੈਕਸਟ ਕਲਰ ਆ, ਪਿਸਤਾ ਕਲਰ ਆ ਜੀ, ਬੜਾ ਹੀ ਪਿਆਰਾ ਕਲਰ ਆ। ਤੇ ਇਹਦਾ ਵੀ ਦੁਪੱਟਾ ਉਦਾਂ ਹੀ ਪਿਓਰ ਦਾ ਲੱਗਿਆ ਹੋਇਆ, ਬਹੁਤ ਸੋਹਣੇ ਦੁਪੱਟੇ ਲੱਗੇ ਹੋਏ ਇਹਦੇ ਨਾਲ, ਤੁਸੀਂ ਦੇਖ ਸਕਦੇ ਆ। ਬਹੁਤ ਸੋਹਣਾ ਸੂਟ ਆ, ਉਦਾਂ ਹੀ ਘੇਰੇ ਤੇ ਵੀ ਵਰਕ ਆ, ਪਿਓਰ ਮਸਲੀਨ ਦਾ ਸੂਟ ਆ ਜੀ ਇਹ ਵੀ। ਤੇ ਥਰਡ ਨੰਬਰ ਤੇ ਇਹਦੇ ਵਿੱਚ ਕਾਫੀ ਕਲਰ ਦਾ ਏ, ਦੇਖ ਸਕਦੇ ਆ ਇਹ ਕਾਫੀ ਆ। ਜਿਨ੍ਹਾਂ ਨੇ ਵੀ ਸੂਟ ਲੈਣਾ, ਪਲੀਜ਼ ਸਾਡੇ WhatsApp number ਤੇ ਕੰਟੈਕਟ ਕਰੋ। Thank you ਜੀ।